ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਲਿਆਂਦੀ ਮੰਡੀ ਵਿੱਚੋਂ ਬੋਲ ਰਹੇ ਬਾਈ ਜੀ। ਅਸੀਂ ਬਹੁਤ ਜ਼ਿਆਦਾ ਦੁਖੀ ਹੋਏ ਬੈਠੇ ਆ ਬਾਈ ਜੀ। ਸਾਡੇ ਕੋਲੇ ਅੱਜ ਸਾਨੂੰ ਪੰਦਰਾਂ ਦਿਨ ਹੋ ਗਏ ਮੰਡੀ ਵਿੱਚ ਆਇਆਂ ਨੂੰ। ਮਾਲ ਅਸੀਂ ਭਰ ਭਰ ਕੇ ਡੈਂਪ ਕਰੀ ਜਾਂਦੇ ਆ, ਥਾਂ ਥਾਂ ਧਾਂਕਾ ਲਾਈ ਜਾਂਦੇ ਆ ਤੇ ਕੋਈ ਸਾਡੀ ਸਾਰ ਨਹੀਂ ਸੁਣਦਾ ਪਿਆ। ਨਾ ਕੋਈ ਇੱਥੇ ਮੰਡੀ ਵਿੱਚ ਗੱਡੀ ਆਣ ਕੇ ਵੜਦੀ। ਇੱਕ ਗੱਡੀ ਮੰਡੀ ਵਿੱਚ ਇੱਕ ਵੜੀ ਆ ਤੇ ਇੱਕ ਇੱਕ ਵੜੀ ਆ, ਦੋ ਗੱਡੀਆਂ ਹੀ ਲੱਦੀਆਂ ਜੀ। ਅੱਜ ਸਾਨੂੰ ਪੰਦਰਾਂ ਦਿਨ ਹੋ ਗਏ ਆ ਬੈਠਣ ਨੂੰ ਪੂਰੇ ਤੇ ਚਾਰ ਛਪੇਰੇ ਮੰਡੀ ਦੇ ਵਿੱਚ ਆਣ ਕੇ ਨਿਗਾਹ ਮਾਰ ਲਓ, ਮਾਲ ਦਾ ਦੜਾ ਚੜਿਆ ਪਿਆ ਵਾ। ਰਾਤ ਨੂੰ ਮੰਡੀ ਦੇ ਵਿੱਚ ਬੰਦੇ ਆਉਂਦੇ ਆ, ਅਸੀਂ ਥੱਕੇ ਥੁੱਟੇ ਸੌਂ ਜਾਈਦਾ, ਸਾਨੂੰ ਪਤਾ ਨਹੀਂ ਲੱਗਦਾ। ਜੇਕਰ ਕੱਲ ਨੂੰ ਮੰਡੀ ਵਿੱਚੋਂ ਕੋਈ ਬੋਰੀ ਚੱਕੀ ਗਈ ਤੇ ਇਹਨਾਂ ਆੜਤੀਆਂ ਨੇ ਸਾਡਾ ਜਲੂਸ ਕੱਢਣਾ ਵਾ।
ਉਹ ਕਾਲੇ
ਇਹਨਾਂ ਨੇ ਸਾਨੂੰ ਕਹਿਣਾ ਵਾ ਵੀ ਤੁਸੀਂ ਕੁਛ ਨਹੀਂ ਕਰ ਸਕੇ, ਤੁਸੀਂ ਜਾਗਦੇ ਨਹੀਂ ਸੀ, ਤੁਸੀਂ ਆਏ ਸੀ, ਯੋ ਸੀ ਗਿਆ ਤੂੰ ਤੇ ਕੁਛ ਨਾ ਕੁਛ ਤੂੰ ਵੀ ਕਹਿ ਬਾਈ।
ਉਹ ਕਾਲੇ ਦੀ ਗੁੜ ਤੋਂ ਹੀ ਰਾਤੇ ਗਏ ਆ ਜੀ।
ਉਹ ਲਾਗੇ ਕਰੀਆਂ।
ਉਹ ਕਾਲੇ ਦੀ ਮੰਡੀ ਦੇ ਵਿੱਚੋਂ ਪੰਜ ਗੱਟੇ ਚੱਕੇ ਗਏ ਜੀ ਰਾਤ।
ਅੱਛਾ,
ਕਿਉਂ ਫਸਾਉਣਾ ਕਾਲੇ ਨੂੰ?
ਨਹੀਂ, ਉਹਨੇ ਕਿਹਾ
ਚੱਲ।
ਬਾਈ, ਸਾਨੂੰ ਧਰਮਕੋਟ ਦੀ ਯੂਨੀਅਨ ਨਹੀਂ ਚਾਹੀਦੀ, ਸਾਨੂੰ ਜੀਰਾ ਯੂਨੀਅਨ ਚਾਹੀਦੀ ਆ।
ਜਿਹੜੀ ਮਾਲ ਛੇਤੀ ਚੱਕਦੀ ਆ।
ਉਹਨਾਂ ਕੋਲ ਗੱਡੀ ਬਹੁਤ ਜ਼ਿਆਦੀ ਆ, ਇਹਨਾਂ ਕੋਲ ਦੋ ਢਾਈ ਸੌ ਗੱਡੀ ਆ।
ਅੱਛਾ
ਇੱਕ ਇੱਕ ਗੱਡੀ ਆਉਂਦੀ ਆ ਤੇ ਅਸੀਂ ਇੱਕ ਦੂਜੇ ਚੌਧਰੀ ਨਾਲ ਲੜੀ ਤੇ ਵੀ ਅਸੀਂ ਲੱਦਣੀ ਆ, ਅਸੀਂ ਲੱਦਣੀ ਆ।
ਅੱਛਾ
ਤੇ ਉਹਨਾਂ ਕੋਲ ਛੇ ਸੱਤ ਹਜ਼ਾਰ ਗੱਡੀ ਆ, ਉਹ ਇੱਕ ਦਿਹਾੜੀ ਚ ਆਉਂਦੀ ਆ, ਵੀਹ ਵੀਹ ਪੱਚੀ ਪੱਚੀ ਗੱਡੀਆਂ ਘੱਲਦੀ ਆ, ਪੰਜਾਂ ਸੱਤਾਂ ਨਾਲ ਮੰਡੀ ਖਾਲੀ ਕਰ ਦਿੰਦੀ ਆ।
ਦੱਸੋ ਅਸੀਂ ਕਿੱਧਰ ਨੂੰ ਜਾਈਏ ਜੀ?
ਅੱਛਾ, ਇਹ ਪਹਿਲੋਂ ਪਹਿਲੋਂ ਇਹ ਜੀਰੇ ਵਾਲੀ ਯੂਨੀਅਨ ਚੱਕਦੀ ਹੁੰਦੀ ਸੀ?
ਬਸ ਇਹ ਹਾਂ ਜੀ, ਪਹਿਲਾਂ ਜੀਰਾ ਯੂਨੀਅਨ ਚੱਕਦੀ ਸੀਗੀ ਤੇ ਹੁਣ ਧਰਮਕੋਟ ਯੂਨੀਅਨ ਚੱਕ ਰਹੀ ਆ।
ਹਾਂ, ਇਹ ਜਦੋਂ ਦਾ ਇਹ ਆਪਣਾ,
ਕੀ ਬੋਲਾਂ?
ਹਾਂ,
ਆਪਾਂ ਨੂੰ ਵੀ ਇੱਥੇ ਗੱਡੀਆਂ ਦੀ ਜ਼ਰੂਰਤ ਆ ਜੀ। ਸਾਡੇ ਇੱਥੇ ਚੋਰ ਆਉਂਦੇ ਰਾਤ ਨੂੰ, ਠੀਕ ਆ ਜੀ। ਅਸੀਂ ਬਹੁਤ ਔਖੇ ਆ ਤੇ ਸਾਨੂੰ ਅਸੀਂ ਦਿਨੇ ਕੰਮ ਕਰਦੇ, ਰਾਤ ਨੂੰ ਅਸੀਂ ਜਾਗਦੇ ਆ। ਸਾਡੇ ਇੱਥੇ ਚੋਰੀ ਹੁੰਦੀ ਆ, ਨਿੱਤ ਹੀ ਕੋਈ ਨਾ ਕੋਈ ਗੱਡੀ ਇੱਥੋਂ ਚੋਰੀ ਹੋ ਜਾਂਦੀ ਆ ਜੀ।
ਅੱਛਾ,
ਸਾਨੂੰ ਛੇਤੀ ਤੋਂ ਛੇਤੀ ਇੱਥੇ ਗੱਡੀਆਂ ਆਉਣੀਆਂ ਚਾਹੀਦੀਆਂ, ਅਸੀਂ ਬਹੁਤ ਜ਼ਿਆਦਾ ਔਖੇ ਆ। ਠੀਕ ਆ ਜੀ। ਭਗਵੰਤ ਮਾਨ ਸਰਕਾਰ ਨੂੰ ਸਾਡੀ ਬੇਨਤੀ ਆ ਜੀ, ਸਾਨੂੰ ਗੱਡੀਆਂ ਇੱਥੇ ਪਹੁੰਚਾਓ ਵੀ ਅਸੀਂ ਬਹੁਤ ਜ਼ਿਆਦਾ ਔਖੇ ਆ।
ਸਾਡਾ ਖਹਿੜਾ ਛਡਾ।
ਸਾਡਾ ਖਹਿੜਾ ਛਡਾਓ ਤੇ ਅਸੀਂ ਬਹੁਤ ਜ਼ਿਆਦਾ ਔਖੇ ਆ ਜੀ।
ਇੱਕ ਧਰਮਕੋਟ ਦੀ ਯੂਨੀਅਨ ਢਾਹ ਕੇ ਤੇ ਜੀਰੇ ਦੀ ਯੂਨੀਅਨ ਲਵਾਓ।
ਧਰਮਕੋਟ ਦੀ ਯੂਨੀਅਨ ਹਟਾ ਕੇ ਤੇ ਸਾਨੂੰ ਜੀਰੇ ਦੀ ਯੂਨੀਅਨ ਚਾਹੀਦੀ ਆ ਜੀ।
ਟਰੱਕ ਟਰੱਕ ਯੂਨੀਅਨ,
ਹਾਂਜੀ ਹਾਂਜੀ, ਟਰੱਕ ਯੂਨੀਅਨ ਜੀ।
ਉਹ ਇਹ ਧਰਮਕੋਟ ਗੱਡੀਆਂ ਫਿਰ ਘੱਟ ਆ?
ਹਾਂਜੀ ਹਾਂਜੀ, ਗੱਡੀਆਂ ਘੱਟ ਆ ਧਰਮਕੋਟ ਤੇ ਕੋਟ ਈਸੇ ਖਾਂ ਬਹੁਤ ਆ ਜੀ।
ਅੱਛਾ, ਜੀਰੇ ਜੀਰੇ ਗੱਡੀਆਂ ਜ਼ਿਆਦੀਆਂ ਨੇ।
ਜੀਰੇ ਜੀ। ਹਾਂਜੀ, ਜੀਰੇ ਜ਼ਿਆਦੀਆਂ ਜੀ ਗੱਡੀ, ਜੀਰੇ ਤਾਂ ਬਹੁਤ ਜ਼ਿਆਦਾ ਯੂਨੀਅਨ ਆ ਜੀ।
ਜਦੋਂ ਜੀਰੇ ਯੂਨੀਅਨ ਚੱਕਦੀ ਉਦੋਂ ਮਾਲ ਛੇਤੀ ਚੱਕਿਆ ਜਾਂਦਾ ਹੈ।
ਹਾਂਜੀ ਹਾਂਜੀ,
ਠੀਕ ਹੈ, ਧੰਨਵਾਦ।
ਠੀਕ ਹੈ ਜੀ।